ਗੁਰੂ ਸਾਹਿਬ ਨੇ ਇੱਕ ਵਾਰੀ ਅਨੰਦਪੁਰ ਸਾਹਿਬ ਦੇ ਵਿੱਚ ਸਾਂਝਾ ਲੰਗਰ ਜਾਰੀ ਕੀਤਾ ਸੀ। ਗੁਰੂ ਸਾਹਿਬ ਦੀ ਸੋਚ ਬੜੀ ਵੱਡੀ, ਸਾਂਝਾ ਲੰਗਰ। ਸਾਂਝਾ ਲੰਗਰ ਉਹ ਸੀ ਜਿਹਦੇ ਅੰਦਰ ਗੁਰੂ ਸਾਹਿਬ ਨੇ ਸਾਰੇ ਪਿੰਡ ਦਾ ਕਾਫੀ ਸਮਾਂ ਇੱਕੋ ਥਾਂ ਤੇ ਲੰਗਰ ਬਣਵਾਇਆ। ਇੱਕੋ ਥਾਂ ਤੇ ਲੰਗਰ ਬਣਨਾ, ਆਪੋ ਆਪਣਾ ਕੰਮ ਕਰੋ, ਰਸਦ ਉੱਥੇ ਲੈ ਆਵੋ ਤੇ ਛਕਣਾ ਇਕੱਠਿਆਂ ਨੇ ਹੈ। ਇੱਕ ਮਾਡਲ ਦਿੱਤਾ ਸੀ ਕਿ ਇਹ ਕਦੀ ਕਦੀ, ਰੋਜ਼ ਤਾਂ ਨਹੀਂ ਹੋ ਸਕਦਾ, ਵੀ ਇੱਕ ਪਿੰਡ ਦਾ ਇੱਕ ਲੰਗਰ ਘੱਟੋ ਘੱਟ ਸਾਂਝਾ ਹੋਣਾ ਚਾਹੀਦਾ। ਉਹਦੇ ਵਿੱਚ ਵੇਖੋ ਗੁਰੂ ਸਾਹਿਬ ਨੇ ਸਾਦੀਆਂ ਜਿਹੀਆਂ ਚੀਜ਼ਾਂ ਦੇ ਵਿੱਚ ਕਿੰਨੀਆਂ ਗੱਲਾਂ ਦੇ ਹੱਲ ਕਰ ਦਿੱਤੇ ਸਨ। ਬਈ ਇੱਕ ਪਿੰਡ ਦਾ ਇੱਕ ਲੰਗਰ ਸਾਂਝਾ ਸਵੇਰ ਤੋਂ ਸ਼ਾਮ ਤੱਕ ਚੱਲਣਾ ਚਾਹੀਦਾ। ਗੁਰਦੁਆਰੇ ਦਾ ਮਤਲਬ ਇਹ ਹੈ। ਉਹਦਾ ਮਤਲਬ ਪਤਾ ਕੀ ਸੀ? ਹੁਣ ਚਲੋ ਆਪਾਂ ਗੁਰਪੁਰਬ ਨੂੰ ਚਲਾਉਂਦੇ ਹਾਂ ਜਾਂ ਕੋਈ ਪ੍ਰੋਗਰਾਮ ਹੁੰਦਾ, ਉਹਦਾ ਮਤਲਬ ਇਹ ਸੀ ਕਿ ਕਈ ਸਰੀਰ ਪਿੰਡ ਦੇ ਵਿੱਚ, ਕੁਦਰਤ ਦਾ ਨਿਯਮ ਹੀ ਹੈ ਕੋਈ, ਕਿ ਕੋਈ ਸਾਰੇ ਪਿੰਡ ਦੇ ਵਿੱਚ 2000 ਬੰਦਾ ਹੈ ਤੇ 2000 ਦੇ ਵਿੱਚੋਂ ਕੋਈ 50 ਇਸ ਤਰ੍ਹਾਂ ਦੇ ਹੋਣਗੇ ਵਿਚਾਰੇ, ਘਰਾਂ ਦੀ ਹਾਲਤ ਇਸ ਤਰ੍ਹਾਂ ਦੀ ਹੁੰਦੀ ਹੈ, ਕਈਆਂ ਦੇ ਤੇ ਘਰ ਪਕਾਉਣ ਵਾਲੀ ਨਹੀਂ ਹੁੰਦੀ, ਕਈਆਂ ਦੇ ਘਰ ਆਟਾ ਨਹੀਂ ਹੁੰਦਾ, ਤੇ ਉਹ ਜਿਹੜੇ ਬੰਦੇ ਨੇ ਜ਼ਰੂਰਤਮੰਦ, ਉਹ ਉੱਥੇ ਆ ਕੇ ਲੰਗਰ ਛਕ ਲੈਣ ਕਰਨ। ਇਹ ਸਾਂਝਾ ਲੰਗਰ ਗੁਰੂ ਸਾਹਿਬ ਨੇ ਉਦੋਂ ਚਲਾਇਆ ਸੀ। ਇਸ ਲਈ ਇਹ ਯਤਨ ਕਰਨਾ ਕਈ ਥਾਵਾਂ ਦੇ ਉੱਤੇ ਹੈ 24 ਘੰਟੇ ਲੰਗਰ ਚੱਲਦਾ, ਉਹ ਤਾਂ ਸੀ ਕਿ ਲੋੜਵੰਦਾਂ ਦੀ ਜ਼ਰੂਰਤ ਪੂਰੀ ਹੁੰਦੀ ਰਹੇ। ਸੋ ਗੁਰੂ ਸਾਹਿਬ ਨੇ ਇਸ ਤਰ੍ਹਾਂ ਦੇ ਕਈ ਛੋਟੇ-ਛੋਟੇ ਲੱਗਦੇ ਨੇ, ਛੋਟੇ ਨਹੀਂ ਇਹ ਬਹੁਤ ਵੱਡੇ ਸਿਧਾਂਤ ਨੇ, ਕਨਸੈਪਟ ਦਿੱਤੇ ਨੇ। ਜਿਵੇਂ ਅੱਜ ਹੁਣ ਜਿੱਥੇ ਖਾਲਸਾ ਜਾ ਕੇ ਬਹਿੰਦਾ ਹੈ, ਜਿੱਥੇ ਬਹਿੰਦਾ ਉੱਥੇ ਲਹਿਰਾਂ ਬਹਿਰਾਂ ਲੱਗ ਜਾਂਦੀਆਂ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ।